ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੌਵੇਂ ਪਾਤਸ਼ਾਹ ਦੇ ਸ਼ਲੋਕ, ਭੋਗ ਦੇ ਸ਼ਲੋਕ, ਜੋ ਉਹਨਾਂ ਦੀ ਵਿਆਖਿਆ ਸੰਖੇਪ ਰੂਪ ਵਿੱਚ ਸਰਵਣ ਕਰਾਂਗੇ ਇੱਕ ਇੱਕ ਸ਼ਲੋਕ ਕਰਕੇ। ਪਹਿਲਾ ਸ਼ਲੋਕ ਅੱਜ ਮੈਂ ਪੜ੍ਹ ਅਤੇ ਵਿਚਾਰ ਰਿਹਾ ਹਾਂ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਨੌਵੇਂ ਪਾਤਸ਼ਾਹ ਜੀ ਆਖਦੇ ਹਨ ਕਿ ਉਸ ਧਰਤੀ ਦੇ ਪਾਲਕ ਗੋਬਿੰਦ ਦੇ ਤੂੰ ਗੁਣ ਨਹੀਂ ਗਾਏ। ਨਾ ਗੋਬਿੰਦ ਗਾਉਣ ਕਰਕੇ ਤੇਰਾ ਜਨਮ ਹੈ ਜਿਹੜਾ ਅਕਾਰਥ ਚਲਿਆ ਗਿਆ। ਸਕਾਰਥ ਜਨਮ ਕਰਨਾ ਸਵਾਰਨਾ ਹੁੰਦਾ ਹੈ, ਅਕਾਰਥ ਆਪਣੇ ਜਨਮ ਨੂੰ ਵਿਅਰਥ ਗਵਾ ਦੇਣਾ ਹੁੰਦਾ ਹੈ। ਕਹੋ ਨਾਨਕ ਹਰ ਭਜ ਮਨਾ, ਇਸ ਤਰ੍ਹਾਂ ਭਜ ਉਸ ਪਰਮਾਤਮਾ ਨੂੰ, ਜਿਹ ਬਿਧ ਜਲ ਕੋ ਮੀਨ, ਜਿਵੇਂ ਮੱਛੀ ਜਿਹੜੀ ਹੈ ਜਲ ਨੂੰ ਚੇਤੇ ਕਰਦੀ ਹੈ, ਪਾਣੀ ਤੋਂ ਬਿਨਾਂ ਉਹ ਤੜਫ ਤੜਫ ਕੇ ਮਰ ਜਾਂਦੀ ਹੈ, ਉਵੇਂ ਤੂੰ ਬਾਣੀ ਤੋਂ ਬਿਨਾਂ ਤੜਫ ਤੜਫ ਕੇ ਮਰ ਜਾਏ, ਤੇਰਾ ਜੀਵਨ ਸਵਾਰਥ ਹੈ, ਸਹੀ ਲੱਗ ਗਿਆ ਜੀਵਨ ਅਰਥ ਵਿੱਚ ਹੈ। ਜੇ ਤੂੰ ਪਰਮਾਤਮਾ ਦੇ ਗੁਣ ਨਹੀਂ ਗਾਏ ਤਾਂ ਜਿਹੜਾ ਤੇਰਾ ਜਨਮ ਹੈ ਇਹ ਵਿਅਰਥ ਚਲਿਆ ਗਿਆ। ਇਸ ਕਰਕੇ ਪਰਮਾਤਮਾ ਦੇ ਗੁਣ ਗਾਉਣੇ, ਉਹਦੀ ਉਸਤਤ ਕਰਨੀ ਬਹੁਤ ਸਾਨੂੰ ਬਣਦੀ, ਲਾਜ਼ਮੀ ਬਣਦੀ, ਕਿਉਂਕਿ ਉਹੀ ਸਭ ਕੁਝ ਦੇ ਰਿਹਾ ਸਾਨੂੰ, ਜਿਹਨੇ ਤਨ, ਮਨ, ਧਨ ਸਭ ਕੁਝ ਦਿੱਤਾ ਸਾਨੂੰ। ਜਿਹਨੇ ਪਹਿਲਾਂ ਤਨ ਦਿੱਤਾ, ਅੱਗੇ ਗੁਰੂ ਸਾਹਿਬ ਜੀ ਇਸ ਦੀ ਵਿਆਖਿਆ ਕਰਨਗੇ ਹੋਰ ਸ਼ਲੋਕਾਂ ਵਿੱਚ। ਪਰ ਮੈਂ ਇਹੀ ਕਹਾਂਗਾ ਕਿ ਜਨਮ ਬੜਾ ਅਮੁੱਲਾ ਹੈ, ਇਹਨੂੰ ਸਕਾਰਥ ਕਰੀਏ, ਅਕਾਰਥ ਨਾ ਜਾਣ ਦੇਈਏ। ਗੁਰੂ ਰਹਿਮਤ ਕਰੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।